PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਮੇਰੇ ਪਿੱਛੇ ਜੋ ਤੁਸੀਂ ਇਹ ਪੋਸਟਰ ਦੇਖ ਰਹੇ ਹੋ, ਇਸ ਦੇ ਕਈ ਮਾਇਨੇ ਨੇ। ਅੱਜ ਕੋਈ ਬ੍ਰੇਕਿੰਗ ਖਬਰ ਤੇ ਅਸੀਂ ਗੱਲ ਨਹੀਂ ਕਰ ਰਹੇ ਹਾਂ, ਗੱਲ ਅਸੀਂ ਕਰ ਰਹੇ ਹਾਂ ਝਾਰਖੰਡ ਦੇ ਦੇ ਵਿੱਚ ਹੋਈ ਇੱਕ ਅਜਿਹੀ ਘਟਨਾ ਬਾਰੇ ਜਿਸ ਨੇ ਪੂਰੇ ਦੇਸ਼ ਨੂੰ, ਪੂਰੇ ਭਾਰਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਇਸੇ ਲਈ ਇਸ ਪੋਸਟਰ ਦਾ ਨਾਮ ਦਿੱਤਾ ਗਿਆ ਮਗਰ ਸ਼ਰਮ ਹਮੇਂ ਆਤੀ ਨਹੀਂ। ਕਾਰਨ ਇਹ ਹੈ ਕਿ ਭਾਰਤ ਦੇ ਵਿੱਚ ਅਕਸਰ ਕਿਹਾ ਜਾਂਦਾ ਕਿ ਅਤਿਥੀ ਦੇਵੋ ਭਵ, ਯਾਨੀ ਕਿ ਜਿਹੜਾ ਮਹਿਮਾਨ ਹੈ ਉਹ ਰੱਬ ਦਾ ਰੂਪ ਹੁੰਦਾ ਹੈ। ਪਰ ਰੱਬ ਦੇ ਰੂਪ ਨਾਲ ਅਕਸਰ ਅਸੀਂ ਕਿਸ ਤਰ੍ਹਾਂ ਦੀ ਹਰਕਤ ਕਰ ਜਾਂਦੇ ਹਾਂ ਔਰ ਕਿਸ ਤਰ੍ਹਾਂ ਦੀ ਸਾਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਹੈ, ਉਸ ਦਾ ਪੂਰਾ ਉਸ ਦੀ ਪੂਰੀ ਮਿਸਾਲ ਝਾਰਖੰਡ ਦੇ ਵਿੱਚ ਦੇਖਣ ਨੂੰ ਮਿਲੀ। ਤੁਹਾਡੇ ਤੱਕ ਵੀ ਇਹ ਖਬਰ ਪਹੁੰਚੀ ਹੋਏਗੀ ਕਿ ਝਾਰਖੰਡ ਦੇ ਦੁਮਕਾ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹੇ ਦਾ ਨਾਮ ਹੈ ਦੁਮਕਾ, ਉੱਥੇ ਸਪੇਨ ਤੋਂ ਆਏ ਇੱਕ ਜੋੜੇ ਨਾਲ ਅਜਿਹੀ ਘਿਨੌਣੀ ਹਰਕਤ ਕੀਤੀ ਗਈ ਜਿਸ ਨੇ ਪੂਰੇ ਭਾਰਤ ਨੂੰ ਸ਼ਰਮਸਾਰ ਕਰ ਦਿੱਤਾ। ਹੁਣ ਅੱਗੇ ਦੀ ਖਬਰ ਸਾਰੀ ਇਸ ਤੁਹਾਨੂੰ ਦੱਸਾਂਗੇ ਤੇ ਇਸ ਦੇ ਇਸ ਦੇ ਬਾਰੇ ਸੋਸ਼ਲ ਮੀਡੀਆ ਤੇ ਕੀ ਕੁਝ ਕਿਹਾ ਜਾ ਰਿਹਾ ਇਸ ਦੇ ਬਾਰੇ ਵੀ ਦੱਸਾਂਗੇ ਤੇ ਪੰਜਾਬ 'ਚੋਂ ਵੀ ਇਸ ਘਟਨਾ ਨੂੰ ਲੈ ਕੇ ਆਵਾਜ਼ ਉੱਠੀ ਹੈ ਇਸ ਬਾਰੇ ਵੀ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਘਟਨਾ ਬਾਰੇ ਦੱਸ ਦਿੰਦੇ ਹਾਂ। ਝਾਰਖੰਡ ਦੇ ਦੁਮਕਾ ਜ਼ਿਲ੍ਹੇ ਦੇ ਵਿੱਚ ਦੋ ਮਾਰਚ ਦੀ ਘਟਨਾ ਹੈ। ਸਪੇਨ ਦਾ ਇੱਕ ਜੋੜਾ ਹੈ ਜੋ ਕਿ ਅਲੱਗ-ਅਲੱਗ ਦੇਸ਼ਾਂ ਨੂੰ ਘੁੰਮਦਾ ਹੈ ਆਪਣੇ ਮੋਟਰਸਾਈਕਲ ਤੇ। ਉਹ ਇੱਕ ਥਾਂ ਤੇ ਰਾਤ ਨੂੰ ਕੈਂਪਿੰਗ ਕਰ ਰਹੇ ਸੀ, ਯਾਨੀ ਕੈਂਪ ਬਣਾ ਕੇ ਰੁਕੇ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਪਰ ਕਈ ਲੋਕਾਂ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਤਰੇਹਠ ਸਾਲ ਦਾ ਜੋ ਸ਼ਖਸ ਹੈ, ਉਸ ਦੀ ਪਤਨੀ ਜਿਸ ਦੀ ਉਮਰ ਅਠਾਈ ਸਾਲ ਦੀ ਹੈ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਮਾਰਿਆ ਕੁੱਟਿਆ ਜਾਂਦਾ ਤੇ ਉਹਨਾਂ ਦੇ ਸਮਾਨ ਵੀ ਲੁੱਟਿਆ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਘਿਨੌਣੀ ਹਰਕਤ ਹੈ ਉਸ ਨੂੰ ਸੁਣ ਕੇ ਸ਼ਰਮ ਤਕਰੀਬਨ ਹਰ ਭਾਰਤ ਵਾਸੀ ਨੂੰ ਆਣੀ ਚਾਹੀਦੀ, ਕਿਉਂਕਿ ਜਦੋਂ ਮਹਿਮਾਨ ਸਾਡੇ ਕੋਲ ਆਉਂਦੇ ਨੇ ਤਾਂ ਉਹਨਾਂ ਦਾ ਖਿਆਲ ਰੱਖਣਾ ਰੱਖਣਾ ਤੇ ਉਹਨਾਂ ਦੀ ਇੱਜ਼ਤ ਦਾ ਖਿਆਲ ਰੱਖਣਾ ਖਾਸ ਕਰ ਸਾਡੇ ਲਈ ਜ਼ਰੂਰੀ ਹੋ ਜਾਂਦਾ ਹੈ। ਪਰ ਇਸ ਦੇ ਵਿੱਚ ਇਹੀ ਹੋਇਆ ਕਿ ਉਸ ਔਰਤ ਦੇ ਨਾਲ ਜੋ ਘਿਨੌਣੀ ਹਰਕਤ ਕੀਤੀ ਗਈ, ਉਸ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ ਗਿਆ ਕੁਝ ਨੌਜਵਾਨਾਂ ਵੱਲੋਂ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਪੱਚੀ ਸਾਲ ਦੱਸੀ ਜਾਂਦੀ ਹੈ। ਹਾਲਾਂਕਿ ਉਹ ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ। ਇਹ ਤਾਂ ਰਹੀ ਇਹ ਖਬਰ, ਅੱਗੇ ਦੀ ਵੀ ਖਬਰ ਦੱਸਾਂਗੇ, ਪਰ ਪੰਜਾਬ ਦਾ ਕਨੈਕਸ਼ਨ ਕੀ ਹੋਇਆ ਇਸ ਖਬਰ ਦੇ ਨਾਲ? ਪੰਜਾਬ ਦਾ ਕਨੈਕਸ਼ਨ ਇਹ ਹੋਇਆ ਕਿ ਪੰਜਾਬੀ ਗਾਇਕ ਨੇ Rajvir Jawanda, Rajvir Jawanda ਨੂੰ ਜੇਕਰ ਤੁਸੀਂ ਫਾਲੋ ਕਰਦੇ ਹੋ ਸੋਸ਼ਲ ਮੀਡੀਆ ਤੇ ਜਾਂ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਹੋ ਤਾਂ ਉਹਨਾਂ ਦੇ ਬਾਰੇ ਵੀ ਤੁਹਾਨੂੰ ਕੁਝ ਜਾਣਕਾਰੀ ਜ਼ਰੂਰ ਹੋਏਗੀ। ਉਹ ਇਹ ਕਿ Rajvir Jawanda ਸ਼ੌਕੀਨ ਨੇ ਬਾਈਕਿੰਗ ਦੇ। ਉਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੁਸੀਂ ਕਈ ਵਾਰ ਦੇਖਦੇ ਹੋਵੋਗੇ ਜਿਸ ਦੇ ਵਿੱਚ ਉਹ ਬਾਈਕ ਦੇ ਉੱਪਰ ਅਲੱਗ-ਅਲੱਗ ਥਾਵਾਂ ਤੇ ਜਾਂਦੇ ਦਿਖਾਈ ਦਿੰਦੇ ਨੇ ਜਾਂ ਉੱਥੇ ਦੀਆਂ ਫੋਟੋਆਂ ਪਾਉਂਦੇ ਨੇ। Rajvir Jawanda ਨੇ ਆਪਣੇ ਸੋਸ਼ਲ ਮੀਡੀਆ ਤੇ ਦੇ ਉੱਪਰ ਇੱਕ ਪੋਸਟ ਪਾਈ ਹੈ, ਉਸ ਦੇ ਵਿੱਚ ਉਹਨਾਂ ਨੇ ਇਹਨਾਂ ਦੋਹਾਂ ਇਸ ਜੋੜੇ ਦੀ ਫੋਟੋ ਸ਼ੇਅਰ ਕੀਤੀ ਹੈ ਤੇ ਕਿਹਾ ਕਿ ਇਸ ਜੋੜੇ ਨਾਲ ਝਾਰਖੰਡ 'ਚ ਜੋ ਹੋਇਆ ਉਹ ਮਾੜਾ ਹੋਇਆ, ਕਿਉਂਕਿ Rajvir Jawanda ਹੋਰਾਂ ਨੂੰ ਇਹ ਜੋੜਾ ਲੇਹ ਲਦਾਖ ਦੇ ਵਿੱਚ ਮਿਲਿਆ ਸੀ ਬਾਈਕਿੰਗ ਦੇ ਦੌਰਾਨ। Rajvir Jawanda ਵੀ ਸ਼ੌਕੀਨ ਨੇ ਬਾਈਕ ਚਲਾਉਣ ਦੇ। ਤਾਂ ਉਸ ਦੌਰਾਨ ਉਹਨਾਂ ਨੇ ਕਿਹਾ ਕਿ ਜੇ ਇਹ ਜੋੜਾ ਕਈ ਦੇਸ਼ਾਂ ਨੂੰ ਘੁੰਮਦਾ ਹੋਇਆ ਭਾਰਤ ਆਇਆ ਸੀ ਤੇ ਭਾਰਤ ਦੇ ਵਿੱਚ ਚੰਗੀਆਂ ਯਾਦਾਂ ਨੂੰ ਲੈ ਕੇ ਤੇ ਭਾਰਤ ਦੇ ਲੋਕਾਂ ਦੇ ਵਤੀਰੇ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ। ਇਹ ਜੋੜਾ ਖੁਸ਼ ਸੀ ਕਿ ਭਾਰਤ ਇੱਕ ਚੰਗਾ ਮੁਲਕ ਹੈ, ਇੱਥੇ ਦੇ ਲੋਕ ਚੰਗੇ ਨੇ। ਪਰ Rajvir Jawanda ਨੂੰ ਬਾਅਦ ਦੇ ਵਿੱਚ ਇਸ ਦੀ ਖਬਰ ਮਿਲਦੀ ਹੈ ਕਿ ਦੋ ਮਾਰਚ ਨੂੰ ਝਾਰਖੰਡ ਦੇ ਵਿੱਚ ਦੁਮਕਾ ਜ਼ਿਲ੍ਹੇ 'ਚ ਇਹਨਾਂ ਨਾਲ ਘਿਨੌਣੀ ਹਰਕਤ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੋਸਟ ਲਿਖਣੀ ਉਹਨਾਂ ਦੀ ਮਜਬੂਰੀ ਬਣੀ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਜੋੜੇ ਲਈ ਜਸਟਿਸ ਤਾਂ ਮਿਲਣਾ ਹੀ ਚਾਹੀਦਾ। ਤਾਂ Rajvir Jawanda ਨੇ ਉਹਨਾਂ ਦੇ ਬਾਰੇ ਲਿਖਦੇ ਹੋਏ, ਉਹਨਾਂ ਦੀ ਫੋਟੋ ਪਾਉਂਦੇ ਹੋਏ ਕਿਹਾ ਕਿ ਇਹਨਾਂ ਨੂੰ ਜੋ ਇਹਨਾਂ ਨਾਲ ਜੋ ਹੋਇਆ ਪੁਲਿਸ ਪ੍ਰਸ਼ਾਸਨ ਦੇਖੇ ਤੇ ਸਰਕਾਰ ਦੇਖੇ, ਤੇ ਜਿਸ ਤੋਂ ਬਾਅਦ ਇਹਨਾਂ ਨੂੰ ਜੋ ਨਿਆਂ ਹੈ ਉਹ ਮਿਲਣਾ ਹੀ ਚਾਹੀਦਾ ਹੈ। ਅੱਗੇ ਦੀ ਖਬਰ ਇਹ ਦੱਸਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਇਸ ਜੋੜੇ ਨੂੰ ਇਸ ਜੋੜੇ ਨੇ ਪਹਿਲਾਂ ਹੁਣ ਭਾਰਤ ਛੱਡ ਦਿੱਤਾ। ਭਾਰਤ ਛੱਡਣ ਦਾ ਭਾਵ ਇਹ ਹੈ ਕਿ ਵਾਇਆ ਸ਼੍ਰੀਲੰਕਾ ਹੁੰਦਾ ਹੋਇਆ ਇਹ ਜੋੜਾ ਭਾਰਤ ਵਿੱਚ ਆਇਆ ਸੀ ਤੇ ਬਿਹਾਰ ਹੁੰਦੇ ਹੋਏ, ਝਾਰਖੰਡ ਹੁੰਦੇ ਹੋਏ ਇਹਨਾਂ ਨੇ ਨੇਪਾਲ ਵੱਲ ਨੂੰ ਜਾਣਾ ਸੀ। ਖੈਰ, ਇਹ ਜੋੜਾ ਨੇਪਾਲ ਵੱਲ ਨੂੰ ਜਾ ਚੁੱਕਿਆ ਹੈ। ਇਸ ਜੋੜੇ ਨੂੰ ਪੁਲਿਸ ਵੱਲੋਂ, ਝਾਰਖੰਡ ਪ੍ਰਸ਼ਾਸਨ ਵੱਲੋਂ ਦਸ ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਵੀ ਦਿੱਤੀ ਗਈ ਹੈ, ਜੋ ਉੱਥੇ ਦੀ ਸਕੀਮ ਕਹਿੰਦੀ ਹੈ। ਪਰ ਇਸ ਸਭ ਦੇ ਵਿਚਾਲੇ ਸ਼ਰਮ ਫਿਰ ਵੀ ਆਉਣੀ ਚਾਹੀਦੀ ਹੈ, ਕਿਉਂਕਿ ਸਕੀਮ ਇਸ ਤਰ੍ਹਾਂ ਦੀ ਕਿਸੇ ਦਸ ਲੱਖ ਦੀ ਸਕੀਮ ਜਾਂ ਕਿੰਨੇ ਵੀ ਪੈਸੇ ਤੁਸੀਂ ਕਿਸੇ ਨੂੰ ਦੇ ਦਿਓ, ਉਹਦੀ ਇੱਜ਼ਤ ਵਾਪਸ ਨਹੀਂ ਆਏਗੀ ਜੋ ਇਹਨਾਂ ਲੋਕਾਂ ਨੇ ਕੀਤਾ ਉਸ ਮਹਿਲਾ ਦੇ ਨਾਲ। ਤਾਂ ਇਹ ਮੈਂ ਇਹ ਜੋੜਾ ਤਾਂ ਫਿਲਹਾਲ ਝਾਰਖੰਡ ਤੋਂ ਚਲਾ ਜਾ ਚੁੱਕਿਆ, ਪਰ ਜਾਣ ਤੋਂ ਪਹਿਲਾਂ ਵੀ ਇਸ ਔਰਤ ਦਾ ਬਿਆਨ ਆਇਆ ਮੀਡੀਆ ਦੇ ਵਿੱਚ, ਜਿਸ ਦੇ ਵਿੱਚ ਉਹ ਕਹਿੰਦੀ ਨਜ਼ਰ ਆਈ ਕਿ ਭਾਰਤ ਦੇ ਵਿੱਚ ਸਾਡੀਆਂ ਯਾਦਾਂ ਚੰਗੀਆਂ ਸਨ, ਇਸ ਇੱਕ ਘਟਨਾ ਕਰਕੇ ਭਾਰਤ ਦੇ ਲੋਕਾਂ, ਸਾਰੇ ਭਾਰਤ ਦੇ ਲੋਕਾਂ ਨੂੰ ਗਲਤ ਕਹਿਣਾ ਠੀਕ ਨਹੀਂ ਹੋਏਗਾ। ਉਸ ਦਾ ਦਿਲ ਦੇਖੋ ਕਿੰਨਾ ਵੱਡਾ ਹੈ, ਕਿਉਂਕਿ ਜਿਸ ਔਰਤ ਨੂੰ ਅੱਠ ਲੋਕਾਂ ਨੇ ਮਿਲ ਕੇ ਉਸਦੀ ਉਸਦੀ ਇੱਜ਼ਤ ਲੁੱਟੀ ਹੋਵੇ ਤੇ ਉਸ ਦੇ ਨਾਲ ਕੁੱਟਮਾਰ ਕੀਤੀ ਹੋਵੇ, ਉਸਦੇ ਪਤੀ ਨਾਲ ਕੁੱਟਮਾਰ ਕੀਤੀ ਹੋਵੇ, ਉਸ ਤੋਂ ਬਾਵਜੂਦ ਵੀ ਔਰਤ ਕਹਿ ਰਹੀ ਹੈ ਕਿ ਭਾਰਤ ਦੇ ਸਾਰੇ ਲੋਕਾਂ ਨੂੰ ਇੱਕੋ ਹੀ ਰੰਗ 'ਚ ਪੇਂਟ ਕਰਨਾ ਠੀਕ ਨਹੀਂ ਹੈ। ਉਸਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਇਹ ਹਰਕਤ ਕੀਤੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਜਿਸ ਤੋਂ ਬਾਅਦ ਉਹਨੂੰ ਸੰਤੁਸ਼ਟੀ ਮਿਲੇਗੀ। ਪਰ ਪੁਲਿਸ ਪ੍ਰਸ਼ਾਸਨ ਨੇ ਵੀ ਇਸ ਇਸ ਦੇ ਵਿੱਚ ਚੁਸਤੀ ਦਿਖਾਈ। ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜੋ ਜਿਨ੍ਹਾਂ ਲੋਕਾਂ ਦਾ ਨਾਮ ਇਸ ਦੇ ਵਿੱਚ ਆਇਆ ਸੀ। ਇਹਨਾਂ ਦੀ ਉਮਰ ਅਠਾਰਾਂ ਤੋਂ ਪੱਚੀ ਸਾਲ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਨੇ ਇਸ ਜੋੜੇ ਨੂੰ ਦਸ ਲੱਖ ਦਾ ਮੁਆਵਜ਼ਾ ਦੇ ਕੇ ਇਹਨਾਂ ਨੂੰ ਤੁਰਦਾ ਕਰ ਦਿੱਤਾ ਜਿੱਥੇ ਜਿੱਥੇ ਇਹਨਾਂ ਨੇ ਜਾਣਾ ਹੈ। ਇਹ ਤਾਂ ਰਹੀ ਇੱਕ ਗੱਲ, ਪਰ ਇਸ ਸਾਰੀ ਘਟਨਾ ਦੇ ਵਿੱਚ ਜਦੋਂ ਇਹ ਸਾਰੀ ਗੱਲ ਸਾਹਮਣੇ ਆਈ ਤਾਂ ਪੂਰੇ ਭਾਰਤ ਵਿੱਚ ਵੱਖ-ਵੱਖ ਥਾਵਾਂ ਤੇ ਜਿਨ੍ਹਾਂ ਲੋਕਾਂ ਨੂੰ ਇਸ ਗੱਲ ਇਸ ਗੱਲ ਤੋਂ ਧੱਕਾ ਪਹੁੰਚਿਆ, ਉਹ ਲੋਕ ਸੜਕ ਤੇ ਉਤਰੇ, ਕੈਂਡਲ ਮਾਰਚ ਵੀ ਕੱਢਿਆ। ਕੈਂਡਲ ਮਾਰਚ ਦੌਰਾਨ ਉਹਨਾਂ ਨੇ ਹੈਸ਼ਟੈਗ ਚਲਾ ਕੇ ਇਸ ਸਪੈਨਿਸ਼ ਜੋੜੇ ਦੇ ਲਈ ਨਿਆਂ ਦੀ ਮੰਗ ਵੀ ਕੀਤੀ, ਜਿਸ ਤੋਂ ਬਾਅਦ ਪੁਲਿਸ ਤਾਂ ਪਹਿਲਾਂ ਤੋਂ ਹੀ ਖੈਰ ਹਰਕਤ ਸੇ ਵੀ ਹਰਕਤ ਦੇ ਵਿੱਚ ਸੀ, ਜਿਸ ਤੋਂ ਬਾਅਦ ਉਹਨਾਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਜਦੋਂ ਇਸ ਸਪੈਨਿਸ਼ ਔਰਤ ਦੇ ਸੋਸ਼ਲ ਮੀਡੀਆ ਪੋਸਟ ਤੇ ਅਸੀਂ ਜਾਈਏ, ਸੋਸ਼ਲ ਮੀਡੀਆ ਅਕਾਊਂਟ ਤੇ ਜਾਈਏ, ਇੰਸਟਾਗ੍ਰਾਮ ਅਕਾਊਂਟ ਤੇ, ਉਸ ਦੇ ਵਿੱਚ ਜਿਹੜੀਆਂ ਵੀ ਫੋਟੋਆਂ ਪਾਈਆਂ ਨੇ, ਚਾਹੇ ਉਹ ਨਵੀਆਂ ਫੋਟੋਆਂ ਨੇ ਚਾਹੇ ਪੁਰਾਣੀਆਂ ਫੋਟੋਆਂ ਨੇ, ਉਹਨਾਂ ਫੋਟੋਆਂ ਦੇ ਥੱਲੇ ਬਹੁਤ ਵੱਡੀ ਗਿਣਤੀ ਵਿੱਚ ਕਮੈਂਟ ਆਏ ਹੋਏ ਨੇ, ਭਾਰਤ ਦੇ ਲੋਕਾਂ ਵੱਲੋਂ ਕਮੈਂਟ ਆਏ ਹੋਏ ਨੇ, ਜਿਸ ਦੇ ਵਿੱਚ ਕਿ ਉਸ ਫੋਟੋ ਬਾਰੇ ਕੋਈ ਕੁਝ ਨਹੀਂ ਕਹਿ ਰਿਹਾ, ਪਰ ਉਸ ਔਰਤ ਨਾਲ ਜੋ ਕੁਝ ਵਾਪਰਿਆ ਉਸ ਬਾਰੇ ਲੋਕ ਲਿਖ ਰਹੇ ਨੇ। ਤੇ ਕਈ ਲੋਕ ਤਾਂ ਇਹ ਵੀ ਲਿਖਦੇ ਨਜ਼ਰ ਆਏ ਕਿ ਸਾਨੂੰ ਭਾਰਤੀ ਹੋਣ ਤੇ ਸ਼ਰਮ ਆ ਰਹੀ ਹੈ, ਤੁਸੀਂ ਸਾਡੇ ਮੁਲਕ ਆਏ ਤੇ ਤੁਹਾਡੇ ਨਾਲ ਇਹ ਸਭ ਕੁਝ ਹੋ ਗਿਆ, ਸਾਨੂੰ ਇਹ ਸਭ ਸੋਚ ਸੋਚ ਕੇ ਬਹੁਤ ਬੁਰਾ ਲੱਗ ਰਿਹਾ। ਉਸ ਤੋਂ ਇਲਾਵਾ ਕਈ ਲੋਕਾਂ ਨੇ ਕਿਹਾ ਕਿ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕੇ, ਸਾਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਇਸ ਤਰ੍ਹਾਂ ਦੇ ਪ੍ਰਸ਼ਾਸਨ ਵਿੱਚ ਰਹਿੰਦੇ ਹਾਂ ਜਿੱਥੇ ਕਿ ਔਰਤਾਂ ਦੀ ਸੁਰੱਖਿਆ ਇਸ ਤਰ੍ਹਾਂ ਲੋਕ ਕੰਪਰੋਮਾਈਜ਼ ਕੀਤੀ ਜਾਂਦੀ ਹੈ, ਖਾਸ ਕਰਕੇ ਵਿਦੇਸ਼ੀ ਮਹਿਮਾਨ ਜੋ ਭਾਰਤ ਦੇ ਵਿੱਚ ਆਉਂਦਾ ਹੈ ਉਸ ਨੂੰ ਤਾਂ ਹੋਰ ਵੀ ਧਿਆਨ ਨਾਲ ਦੇਖਿਆ ਜਾਣਾ ਚਾਹੀਦਾ, ਪਰ ਇਸ ਦੇ ਵਿੱਚ ਜਦੋਂ ਤੁਹਾਡੇ ਨਾਲ ਇਹ ਵਤੀਰਾ ਕੀਤਾ ਗਿਆ ਸਾਨੂੰ ਸ਼ਰਮ ਆਉਂਦੀ ਹੈ ਤੇ ਸਾਨੂੰ ਆਪਣੇ ਆਪ ਨੂੰ ਭਾਰਤੀ ਕਹਿਣ ਤੇ ਵੀ ਸ਼ਰਮ ਆਉਂਦੀ। ਕਈ ਲੋਕਾਂ ਨੇ ਇਹ ਕਮੈਂਟ ਵੀ ਲਿਖੇ। ਉਸ ਤੋਂ ਬਾਅਦ ਇਸ ਔਰਤ ਦਾ ਜੋ ਬਿਆਨ ਆਉਂਦਾ ਮੀਡੀਆ ਦੇ ਵਿੱਚ, ਉਹ ਵੀ ਸਲਾਹੁਣਯੋਗ ਕਹੀਏ ਜਾਂ ਆਪਣੀ ਸ਼ਰਮ ਨੂੰ ਹੱਥ ਮਾਰਨ ਵਾਲਾ ਕਹੀਏ, ਕਿਉਂਕਿ ਉਸ ਦੇ ਵਿੱਚ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਪੂਰੇ ਭਾਰਤ ਨੂੰ ਇਸ ਪੂਰੇ ਰੰਗ ਦੇ ਵਿੱਚ ਦੱਸਣਾ ਠੀਕ ਨਹੀਂ ਹੈ, ਜਿਨ੍ਹਾਂ ਲੋਕਾਂ ਨੇ ਮੇਰੇ ਨਾਲ ਮਾੜਾ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਉਹਨਾਂ ਦੇ ਖਿਲਾਫ ਜੋ ਵੀ ਐਕਸ਼ਨ ਲਿਆ ਜਾਵੇ ਉਹ ਲਿਆ ਜਾਵੇ, ਬਾਕੀ ਪੂਰੇ ਭਾਰਤੀਆਂ ਨੂੰ ਕਹਿਣਾ ਇਹ ਗਲਤ ਹੋਏਗਾ।
ਇਹ ਇਸ ਔਰਤ ਬਾਰੇ ਜਾਂ ਇਸ ਜੋੜੇ ਬਾਰੇ ਅਸੀਂ ਦੱਸ ਦਈਏ ਕਿ ਇਹ ਪਿਛਲੇ ਪੰਜ ਸਾਲ ਤੋਂ ਬਾਈਕਿੰਗ ਕਰ ਰਹੇ ਨੇ, ਯਾਨੀ ਕਿ ਪੂਰੇ ਦੁਨੀਆ ਦੇ ਭਰ ਵਿੱਚ ਇਹ ਬਾਈਕ ਦੇ ਉੱਪਰ ਦੀ ਬਾਈਕਿੰਗ ਕਰ ਰਹੇ ਨੇ ਤੇ ਪੂਰੀ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਗਏ। ਹੁਣ ਤੱਕ ਇਹ ਤਰੇਹਠ ਦੇ ਕਰੀਬ ਮੁਲਕਾਂ ਦੇ ਵਿੱਚੋਂ ਹੋ ਕੇ ਲੰਘ ਆਏ ਨੇ। ਹੁਣ ਇਹ ਭਾਰਤ ਆਏ ਹੋਏ ਸੀ। ਤਕਰੀਬਨ ਡੇਢ ਲੱਖ ਤੋਂ ਵੱਧ ਕਿਲੋਮੀਟਰ ਇਹਨਾਂ ਨੇ ਤੈਅ ਕੀਤਾ ਹੈ। ਪੰਜ ਸਾਲ ਤੋਂ ਇਹ ਬਾਈਕਿੰਗ ਕਰ ਰਹੇ ਨੇ। ਇਸ ਦੇ ਵਿਚਾਲੇ ਇਹਨਾਂ ਮੁਲਕਾਂ ਦੇ ਵਿੱਚ ਲੰਘਦੇ ਹੋਏ ਇਹਨਾਂ ਨੇ ਕਿਹਾ ਕਿ ਸਾਡੇ ਨਾਲ ਅਜਿਹਾ ਕਿਤੇ ਵਤੀਰਾ ਨਹੀਂ ਹੋਇਆ, ਪਰ ਭਾਰਤ ਦੇ ਵਿੱਚ ਆ ਕੇ ਜੋ ਤਜਰਬਾ ਹੋਇਆ ਉਹ ਸ਼ਾਇਦ ਇਹਨਾਂ ਨੂੰ ਜ਼ਿੰਦਗੀ ਭਰ ਨਾ ਭੁੱਲੇ। ਬਾਵਜੂਦ ਇਸ ਦੇ ਇਹਨਾਂ ਨੇ ਕਿਹਾ ਕਿ ਸਿਰਫ ਜੋ ਅਕਿਊਜ਼ ਨੇ, ਜੋ ਮੁਲਜ਼ਮ ਨੇ, ਉਹਨਾਂ ਖਿਲਾਫ ਕਾਰਵਾਈ ਹੋਏ, ਸਭ ਨੂੰ ਇੱਕੋ ਹੀ ਰੰਗ ਵਿੱਚ ਨਹੀਂ ਰੰਗਣਾ ਚਾਹੀਦਾ। ਇਸ ਤੋਂ ਬਾਅਦ ਇਹ ਜੋੜਾ ਹੁਣ ਭਾਰਤ ਤੋਂ ਰਵਾਨਾ ਹੋ ਚੁੱਕਾ ਹੈ। ਇਸ ਜੋੜੇ ਦਾ ਰੂਟ ਜੋ ਸੀ, ਇਹ ਜੋੜਾ ਸ਼੍ਰੀਲੰਕਾ ਤੋਂ ਭਾਰਤ ਵਿੱਚ ਦਾਖਲ ਹੋਇਆ, ਲੇਹ ਲੱਦਾਖ ਗਿਆ, ਲੇਹ ਲੱਦਾਖ ਤੋਂ ਇਸ ਨੇ ਜਾਣਾ ਸੀ ਬਿਹਾਰ, ਝਾਰਖੰਡ, ਉੱਥੋਂ ਹੁੰਦੇ ਹੋਏ ਨੇਪਾਲ ਦੇ ਰਸਤੇ ਅੱਗੇ ਵਧਣਾ ਸੀ। ਤਾਂ ਫਿਲਹਾਲ ਤਾਂ ਇਹ ਜੋੜਾ ਉੱਥੋਂ ਜਾ ਚੁੱਕਿਆ ਹੈ। ਇਸ ਜੋੜੇ ਨੂੰ ਤੋਰਨ ਵੇਲੇ ਝਾਰਖੰਡ ਪ੍ਰਸ਼ਾਸਨ ਨੇ ਦਸ ਲੱਖ ਰੁਪਏ ਦਾ ਚੈੱਕ ਵੀ ਇਹਨਾਂ ਨੂੰ ਦਿੱਤਾ ਐਜ਼ ਐਜ਼ ਅ ਕੰਪਨਸੇਸ਼ਨ, ਯਾਨੀ ਮੁਆਵਜ਼ਾ ਰਾਸ਼ੀ ਦਿੱਤੀ। ਮੁਆਵਜ਼ਾ ਰਾਸ਼ੀ ਦੇ ਕੇ ਤੋਰ ਦਿੱਤਾ ਗਿਆ। ਅੱਠ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੋ ਕਿ ਇਸ ਦੇ ਵਿੱਚ ਮੁਲਜ਼ਮ ਦੱਸੇ ਜਾ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਘਟਨਾ ਵਾਰ-ਵਾਰ ਤੰਗ ਕਰੇਗੀ ਦੋ ਤਿੰਨ ਐਂਗਲ ਤੋਂ। ਉਹ ਇਸ ਤਰ੍ਹਾਂ ਤੰਗ ਕਰੇਗੀ, ਜੇ ਭਾਰਤ ਇਹ ਕਹਿੰਦਾ ਹੈ ਕਿ ਸਾਡੇ ਕੋਲ ਟੂਰਿਜ਼ਮ ਦੇ ਤੌਰ ਤੇ ਆਓ, ਭਾਰਤ ਬਹੁਤ ਸੋਹਣਾ ਹੈ ਦੇਖਣ ਲਈ, ਪਰ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ ਤਾਂ ਪੂਰੀ ਦੁਨੀਆ ਦੇ ਵਿੱਚ ਮੈਸੇਜ ਕਿਸ ਤਰ੍ਹਾਂ ਦਾ ਜਾਂਦਾ, ਤੁਸੀਂ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਇਸ ਦਾ ਅੰਦਾਜ਼ਾ ਇਸ ਕਰਕੇ ਵੀ ਲਗਾਇਆ ਜਾ ਸਕਦਾ ਹੈ ਕਿ ਯੂਕੇ ਯਾਨੀ ਇੰਗਲੈਂਡ, ਯੂ ਐਸ ਏ ਤੇ ਕੈਨੇਡਾ, ਇਹਨਾਂ ਸਰਕਾਰਾਂ ਨੇ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਭਾਰਤ ਦੇ ਖਾਸ ਖੇਤਰਾਂ ਦਾ ਨਾਮ ਲਿਆ ਉਹਨਾਂ ਨੇ ਇਸ ਘਟਨਾ ਤੋਂ ਬਾਅਦ ਕਿ ਜੋ ਜਿਹੜੀਆਂ ਔਰਤਾਂ ਖਾਸ ਕਰ ਸਾਡੇ ਮੁਲਕਾਂ ਤੋਂ ਜਾ ਕੇ ਭਾਰਤ ਯਾਤਰਾ ਕਰਨਾ ਚਾਹੁੰਦੀਆਂ ਨੇ, ਇਹਨਾਂ ਇਲਾਕਿਆਂ ਦੇ ਵਿੱਚ ਜਾਣ ਤੋਂ ਬਚਣ। ਯਾਨੀ ਇਹ ਵੀ ਇੱਕ ਸ਼ਰਮ ਦੀ ਗੱਲ ਹੈ ਕਿ ਵਿਦੇਸ਼ੀ ਮੁਲਕ ਜਦੋਂ ਭਾਰਤ ਦੇ ਇਹਨਾਂ ਇਲਾਕਿਆਂ ਦੇ ਨਾਮ ਲੈਂਦੇ ਨੇ ਜਾਂ ਇਸ ਤਰ੍ਹਾਂ ਦੀ ਟਰੈਵਲ ਐਡਵਾਈਜ਼ਰੀ ਜਾਰੀ ਕਰਦੇ ਨੇ, ਤਾਂ ਇਹ ਆਪਣੇ ਆਪ ਵਿੱਚ ਵੱਡਾ ਸਵਾਲ ਇਸ ਕਰਕੇ ਹੈ ਕਿਉਂਕਿ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਭਾਰਤ ਦੇ ਵਿੱਚ ਪਹਿਲਾਂ ਤੋਂ ਹੀ ਬਹਿਸ ਜਾਰੀ ਰਹਿੰਦੀ ਹੈ, ਪਹਿਲਾਂ ਤੋਂ ਹੀ ਇਸ ਦੇ ਉੱਪਰ ਵਿਚਾਰ ਚਰਚਾ ਹੁੰਦੀ ਰਹਿੰਦੀ ਹੈ। ਪਰ ਇਸ ਦੌਰਾਨ ਜਦੋਂ ਕਿਸੇ ਵਿਦੇਸ਼ੀ ਮਹਿਲਾ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤਾਂ ਇਹ ਹਾਲਤ ਹੋਰ ਵੀ ਗੰਭੀਰ ਹੋ ਜਾਂਦੀ ਹੈ, ਕਿਉਂਕਿ ਤੁਸੀਂ ਦੁਨੀਆ ਦੇ ਵਿੱਚ ਚਾਹੇ ਵਿਸ਼ਵ ਗੁਰੂ ਬਣਨ ਦੀ ਕੋਸ਼ਿਸ਼ ਕਰੋ ਜਾਂ ਹੋਰ ਦਾਅਵੇ ਕਰਨ ਦੀ ਕੋਸ਼ਿਸ਼ ਕਰੋ, ਪਰ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਆਉਂਦੀਆਂ ਨੇ, ਵਿਦੇਸ਼ੀ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਵੇ ਜਾਂ ਖਾਸ ਕਰਕੇ ਵਿਦੇਸ਼ੀ ਔਰਤ ਨੂੰ ਨਿਸ਼ਾਨਾ ਬਣਾਇਆ ਜਾਵੇ, ਤਾਂ ਅਜਿਹੇ ਸਥਿਤੀ ਦੇ ਵਿੱਚ ਵਿਦੇਸ਼ ਜਾ ਕੇ ਜਾਂ ਭਾਰਤ ਤੋਂ ਬਾਹਰ ਜਾ ਕੇ ਤੁਸੀਂ ਆਪਣੇ ਜਿਹੜੇ ਦਾਅਵੇ ਕਰਦੇ ਹੋ ਉਸ ਦੇ ਉੱਪਰ ਮੁੜ ਕੇ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਇੱਥੇ ਔਰਤਾਂ ਨੂੰ, ਖਾਸ ਕਰ ਵਿਦੇਸ਼ੀ ਔਰਤਾਂ ਨੂੰ ਕਿਸ ਤਰ੍ਹਾਂ ਦੀ ਸੁਰੱਖਿਆ ਪ੍ਰਦਾਨ ਕਰ ਰਹੇ ਹਾਂ। ਤਾਂ ਫਿਲਹਾਲ ਇਸ ਕਰਕੇ ਇਹ ਜਿਹੜਾ ਅਸੀਂ ਲਾਈਵ ਕੀਤਾ ਹੈ ਕਿ ਮਗਰ ਸ਼ਰਮ ਹਮੇਂ ਆਤੀ ਨਹੀਂ, ਇਹ ਇਸੀ ਕਰਕੇ ਇਹ ਇਹ ਤਿੱਖਾ ਸ਼ਬਦ ਲਿਖਣਾ ਪਿਆ, ਕਿਉਂਕਿ ਇਸ ਤਰ੍ਹਾਂ ਦੀ ਜਦੋਂ ਘਟਨਾ ਆਉਂਦੀ ਹੈ ਤੇ ਸ਼ਰਮਸਾਰ ਕਰਦੀ ਹੈ ਸਾਨੂੰ, ਸੋਚਣ ਦੇ ਮਜਬੂਰ ਕਰਦੀ ਹੈ ਪ੍ਰਸ਼ਾਸਨ ਨੂੰ ਕਿ ਅਸੀਂ ਕਿਸ ਤਰ੍ਹਾਂ ਦੀ ਸੁਰੱਖਿਆ ਵਿਵਸਥਾ ਬਣਾਈ ਹੋਈ ਹੈ ਕਿ ਕੋਈ ਵੀ ਕਿਸੇ ਵਿਦੇਸ਼ੀ ਸ਼ਖਸ ਨੂੰ, ਵਿਦੇਸ਼ੀ ਜੋੜੇ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾ ਕੇ ਆਪਣੀ ਮਨਮਰਜ਼ੀ ਕਰਦਾ ਹੈ। ਫਿਲਹਾਲ ਤੁਸੀਂ ਬਣੇ ਰਹੋ PTC News ਦੇ ਨਾਲ।